ਸਚੁਰਨਜੀਤ ਐਵੇਨਿਊ ਤੇ ਉਹਨਾਂ ਦੀ ਟੀਮ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਗਿਆ ਇਸ ਦੇ ਤਹਿਤ ਇਹਨਾਂ ਵੱਲੋਂ ਵੱਖਰੇ ਵੱਖਰੇ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ ਜੋ ਕਿ ਇਹਨਾਂ ਦੇ ਏਰੀਆ ਵਿੱਚ ਕਾਫੀ ਵੱਡੇ ਮਾਤਰਾ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ ਇਸ ਵਿੱਚ ਪਹਿਲਾ ਨਾਮ ਆ ਜੀ ਜੋ 80/24 ਮੁਕੱਦਮਾ ਰਵੀ ਉਰਫ ਨਿੰਜਾ ਜੋ ਕਿ ਕਰਨਪੁਰੇ ਦਾ ਰਹਿਣ ਵਾਲਾ ਵਾ ਤੇ ਰੰਜੀਤ ਐਵੇਨਿਊ ਦੇ ਲਾਲ ਕੁਆਟਰਸ ਇਧਰਲੇ ਏਰੀਏ ਦੇ ਵਿੱਚ ਨਸ਼ੇ ਦੀ ਸਪਲਾਈ ਕਰਦਾ ਸੀ ਇਸ ਨੂੰ ਕਾਬੂ ਕਰਕੇ ਇਸ ਕੋਲੋਂ 100 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ ਹੈ ਇਸ ਦੇ ਖਿਲਾਫ ਐਨਟੀਪੀਐਸ ਐਕਟ ਦੇ ਤਹਿਤ ਮਕਰਮਾ ਰਿਸਟ੍ਰੀਕਟ ਕੀਤਾ ਗਿਆ ਜੋ ਦੂਸਰਾ ਮਕਦਮਾ ਹੈ ਇਹ ਐਫਆਰ ਨੰਬਰ 82/24 ਜੋ ਕਿ ਰਾਜ ਔਰ ਫਰਾਜਾ ਇਹ ਵੀ ਕਰਨਪੁਰੇ ਦਾ ਰਹਿਣ ਵਾਲਾ ਵਾ ਇਹ ਵੀ ਮਜੀਠਾ ਰੋਡ ਥਾਣੇ ਦੇ ਏਰੀਆ 'ਚ ਰੰਜੀ ਦੇਵ ਨੇ ਥਾਣੇ ਦੇ ਏਰੀਆ ਦੇ ਵਿੱਚ ਕਾਫੀ ਵੱਡੀ ਮਾਤਰਾ ਵਿੱਚ ਕੰਮ ਕਰ ਰਿਹਾ ਸੀ ਇਸ ਨੂੰ ਕਾਬੂ ਕੀਤਾ ਗਿਆ ਤੇ ਇਸ ਕੋਲੋਂ 85 ਗ੍ਰਾਮ ਦੇ ਕਰੀਬ ਹਿਰੋਇਨ ਬਰਾਮਦ ਕੀਤੀ ਗਈ ਹੈ ਜੋ ਤੀਸਰਾ ਮਕਦਮਾ ਇਹ 85/24 ਹੈ ਇਸ ਵਿੱਚ ਸੰਦੀਪ ਵਰਖ ਮਿੱਠੂ ਜੋ ਕਿ ਫੈਜਪੁਰੇ ਦਾ ਰਹਿਣ ਵਾਲਾ ਵਾ ਤੇ ਇਹ ਵੀ ਇਧਰ ਮਰੀਠਾ ਰੋਡ ਦੇ ਏਰੀਏ ਤੇ ਰਣਜੀਤ ਦੇ ਏਰੀਏ ਚ ਕਾਫੀ ਕੰਮ ਕਰ ਰਿਹਾ ਸੀ ਇਸ ਕੋਲੋਂ 110 ਗ੍ਰਾਮ ਹਿਰੋਇਨ ਰਿਕਵਰ ਕੀਤੀ ਗਈ ਜੋ ਇਹ ਤਿੰਨੇ ਮਕਦਮੇ ਨੇ ਜੀ ਇਸ ਵਿੱਚ ਅਸੀਂ ਪੂਰੀ ਡੰਗਾਈ ਨਕਤੀਸ਼ ਚੱਲ ਰਹੀ ਹੈ ਜਗਾ ਜਗਾ ਤੇ ਨਾਕਾਬੰਦੀ ਕੀਤੀ ਗਈ ਹੈ ਨਾਕਾਬੰਦੀ ਤੇ ਇਹ ਮੁਲਾਜ਼ਮਾਂ ਨੂੰ ਖਾਸ ਤੌਰ ਤੇ ਨਸ਼ਿਆਂ ਦੇ ਲਈ ਹਦਾਇਤਾਂ ਦਿੱਤੀਆਂ ਗਈਆਂ ਕਿ ਹਰ ਨਾਕੇ ਤੇ ਸਰਚ ਕੀਤੀ ਜਾਵੇ ਖਾਸ ਤੌਰ ਤੇ ਨਸ਼ਿਆਂ ਨੂੰ ਮੁੱਖ ਰੱਖਦੇ ਹੋਏ ਜਿਸ ਦੇ ਤਹਿਤ ਐਸ ਐਚ ਓ ਰੰਜੀਟ ਐਵੇਨਿਊ ਤੇ ਉਹਨਾਂ ਦੀ ਟੀਮ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਗਿਆ ਇਸ ਦੇ ਤਹਿਤ ਇਹਨਾਂ ਵੱਲੋਂ ਵੱਖਰੇ ਵੱਖਰੇ ਤਿੰਨ ਮੁਕਦਮੇ ਦਰਜ ਕੀਤੇ ਗਏ ਨੇ ਜੋ ਕਿ ਇਹਨਾਂ ਦੇ ਏਰੀਆ ਦੇ ਵਿੱਚ ਕਾਫੀ ਵੱਡੇ ਮਾਤਰਾ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ ਇਸ ਵਿੱਚ ਪਹਿਲਾ ਨਾਮ ਆ ਜੀ ਜੋ 80/24 ਮੁਕਦਮਾ ਰਵੀ ਉਰਫ ਨਿੰਜਾ ਜੋ ਕਿ ਕਰਨਪੁਰੇ ਦਾ ਰਹਿਣ ਵਾਲਾ ਵਾ ਤੇ ਰੰਜੀਤੈਨੂ ਦੇ ਲਾਲ ਕੁਆਟਰਸ ਇਧਰਲੇ ਏਰੀਆ ਦੇ ਵਿੱਚ ਵੀ ਨਸ਼ੇ ਦੀ ਸਪਲਾਈ ਕਰਦਾ ਸੀ ਇਸ ਨੂੰ ਕਾਬੂ ਕਰਕੇ ਇਸ ਕੋਲੋਂ 100 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਖਿਲਾਫ ਐਂਟੀ ਪੀਐਸ ਐਕਟ ਦੇ ਤਹਿਤ ਮੁਕੱਦਮਾ ਰਜਿਸਟਰ ਕੀਤਾ ਗਿਆ ਜੋ ਦੂਸਰਾ ਮੁਕੱਦਮਾ ਹੈ ਇਹ ਐਫਆਈਆਰ ਨੰਬਰ 82/24 ਜੋ ਕਿ ਰਾਜ ਔਰ ਫਰਾਜਾ ਇਹ ਵੀ ਕਰਨਪੁਰੇ ਦਾ ਰਹਿਣ ਵਾਲਾ ਵਾ ਇਹ ਵੀ ਮਜੀਠਾ ਰੋਡ ਥਾਣੇ ਦੇਰੀਆ ਚ ਰੰਜੀ ਦੇਵਨਿਊ ਥਾਣੇ ਦੇਰੀਆ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਰਿਹਾ ਸੀ ਇਸ ਨੂੰ ਕਾਬੂ ਕੀਤਾ ਗਿਆ ਤੇ ਇਸ ਕੋਲੋਂ 85 ਗ੍ਰਾਮ ਦੇ ਕਰੀਬ ਹੈਰੋਇਨ ਬਰਬੰਦ ਕੀਤੀ ਗਈ ਹੈ ਜੋ ਤੀਸਰਾ ਮਕਦਮਾ ਇਹ 85/24 ਹੈ ਇਸ ਵਿੱਚ ਸੰਦੀਪ ਉਰਫ ਮਿੱਠੂ ਜੋ ਕਿ ਫੈਜਪੁਰੇ ਦਾ ਰਹਿਣ ਵਾਲਾ ਵਾ ਤੇ ਇਹ ਵੀ ਇਧਰ ਮਰੀਠਾ ਰੋਡ ਦੇ ਏਰੀਏ ਤੇ ਰੰਜੀਤ ਦੇ ਏਰੀਏ ਚ ਕਾਫੀ ਕੰਮ ਕਰ ਰਿਹਾ ਸੀ ਇਸ ਕੋਲੋਂ 110 ਗ੍ਰਾਮ ਹਿਰੋਇਨ ਰਿਕਵਰ ਕੀਤੀ ਗਈ ਹੈ ਜੋਇ ਤਿੰਨੇ ਮੁਕਦਮੇ ਨੇ ਜੀ ਇਸ ਵਿੱਚ ਅਸੀਂ ਪੂਰੀ ਡੂੰਘਾਈ ਨਾਲ ਤਫ਼ਤੀਸ਼ ਚੱਲ ਰਹੀ ਹੈ ਇਸ ਵਿੱਚ ਜਿਸ ਜਗ੍ਹਾ ਤੋਂ ਇਹ ਜੋ ਇਹ ਹੈਰੋਇਨਸ ਮਗਰੀ ਹੈ ਇਹ ਲੈ ਕੇ ਆਉਂਦੇ ਸੀ ਅਸੀਂ ਬੈਕਵਰਡ ਲੈ ਕੇ ਜਿਸ ਦੇ ਵਿੱਚ ਜਿੰਨਾ ਜਿੰਨਾ ਦੇ ਨਾਮ ਆਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਵਾ ਉਹ ਉਸਤੇ ਸਾਡਾ ਆਪਰੇਸ਼ਨ ਹਜੇ ਚੱਲ ਰਿਹਾ ਵਾ ਅਸੀਂ ਉਹਨਾਂ ਦੇ ਨਾਮ ਤਹਰ ਵੀ ਨਹੀਂ ਕਰ ਸਕਦੇ ਬਟ ਬਹੁਤ ਜਲਦੀ ਜਿਹੜੇ ਬਿਗ ਫਿਸ਼ਿਸ ਜਿਨ੍ਹਾਂ ਨੂੰ ਬੋਲਿਆ ਜਾਂਦਾ ਕਿ ਜੋ ਵੱਡੇ ਲੈਵਲ ਤੇ ਕੰਮ ਕਰਦੇ ਨੇ ਜਿਨ੍ਹਾਂ ਕੋਲੋਂ ਇਹੋ ਜਿਹੇ ਤਸਕਰ ਨਸ਼ਾ ਲੈ ਕੇ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਸਾਡਾ ਆਪਰੇਸ਼ਨ ਕੋਵਿਡ ਆਪਰੇਸ਼ਨ ਚੱਲ ਰਿਹਾ ਵਾ ਬਹੁਤ ਜਲਦੀ ਉਹਨਾਂ ਨੂੰ ਵੀ ਇਹਦੇ ਇੰਟਰੈਸਟ ਕਰਕੇ ਉਹਨਾਂ ਕੋਲੋਂ ਵੀ ਵੱਡੀ ਰਿਕਵਰੀ ਕੀਤੀ ਜਾਊਗੀ ਜੀ ਸਰ ਟੋਟਲ ਕਿੰਨੀ ਹੈਰੋਇਨ ਗ੍ਰਾਮ ਦੇ ਸਾਰੀ ਇੱਕੋ ਏਰੀਆ ਤੋਂ ਕੀਤੀ ਗਈ ਹੈ ਜੋ ਜੇ ਤਿੰਨੇ ਮੁਕਦਮੇ ਤੁਹਾਨੂੰ ਜਿਵੇਂ ਦੱਸਿਆ ਕਿ ਇੱਕ ਦੇ ਵਿੱਚ 85 ਗ੍ਰਾਮ ਇੱਕ ਵਿੱਚ 100 ਗ੍ਰਾਮ ਇੱਕ ਵਿੱਚ 110 ਗ੍ਰਾਮ ਸੋ ਕਰੀਬ 300 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ ਜੋ ਕਿ ਇਹ ਤਿੰਨੇ ਅਲੱਗ-ਅਲੱਗ ਮੁਕਦਮੇ ਨੇ ਤੇ ਅਲੱਗ-ਅਲੱਗ ਲੋਕਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਰਿਕਵਰੀ ਕੀਤੀ ਗਈ ਹੈ ਜੋ ਕਿ ਇਹ ਖਾਸ ਤੌਰ ਤੇ ਜੋ ਇਹਨਾਂ ਦਾ ਜੋ ਕੰਮ ਕਾਰੋਬਾਰ ਸੀਗਾ ਜਿੱਥੇ ਉਹ ਨਸ਼ਾ ਵੇਚਣ ਕਰਦੇ ਸਨ ਉਹ ਖਾਸ ਤੌਰ ਤੇ ਰਣਜੀਤ ਐਵੇਨਿਊ ਮੇਰੀਠਾ ਰੋਡ ਬਾਈਪਾਸ ਏਰੀ ਕਰਕੇ ਅੱਗੇ ਇਹਨਾਂ ਦੇ ਬੈਕਵਰਡ ਲਿੰਗਿਸ ਚੈੱਕ ਕੀਤੇ ਜਾ ਰਹੇ ਨੇ ਜੀ ਬਾਦਰਪਾਰ ਤੋਂ ਆਉਂਦੇ ਜੀ ਇਹਨਾਂ ਕੋਲ ਜੋ ਹਜੇ ਤੱਕ ਜੀ ਕਿਉਂਕਿ ਇਹ ਮੈਜੇ ਨਾਮ ਰਿਵੀਲ ਨਹੀਂ ਕਰ ਸਕਦਾ ਜਿੱਥੋਂ ਇਹ ਲੈ ਕੇ ਆਉਂਦੇ ਨੇ ਜਦੋਂ ਉਹ ਕਾਬੂ ਹੋਣਗੇ ਉਸ ਤੋਂ ਬਾਅਦ ਸਾਨੂੰ ਹੋਰ ਕਲੀਅਰ ਹੋ ਸਕਦਾ ਕਿ ਇਹ ਬਾਦਰਪਾਰ ਤੋਂ ਜਾਂ ਕਿਸ ਜਗ੍ਹਾ ਤੋਂ ਇਹ ਨਸ਼ਾ ਸਪਲਾਈ ਕਰਦੇ ਸਰ ਆਪ ਵੀ ਨਸ਼ਾ ਕਰਦੇ ਨੇ ਇਹ ਤਸਵੀਰ ਖੁਦ ਵੀ ਨਸ਼ੇ ਦੀ ਆਦੀ ਨੇ ਜੀ ਸਰ ਕਿੰਨੇ ਕੁ ਮੁੰਡਾ ਹੈਗੇ ਇਹਨਾਂ ਦੇ ਇਹ ਸਾਰੇ ਜੀ ਇਹਨਾਂ ਦੀ ਉਮਰ ਜੀ 25 ਤੋਂ 30 ਸਾਲ ਦੇ ਵਿਚਾਲੇ ਵਿਚਾਲੇ ਨੇ ਜੀ ਇਹਨਾਂ ਦੀ ਜੋ ਉਮਰ ਸਾਰੀ ਕਰੀ ਨਾ ਨਾ ਹੁਣ ਤੱਕ ਕੋਈ ਮੁਕਦਮਾ ਨਹੀਂ ਕਰੀ ਜੋ ਹਜੇ ਤੱਕ ਇਹਨਾਂ ਦਾ ਰਿ ਮਕਦਮਾ ਸਾਹਮਣੇ ਨਹੀਂ ਆਇਆ ਬਟ ਇਹਨਾਂ ਦਾ ਡੂੰਘਾਈ ਦੇ ਨਾਲ ਨੇ ਤਫतीश ਜੋ ਰੈਸ਼ੀ ਥਾਣਾ ਵਾ ਉਹ ਇਹਨਾਂ ਦਾ ਸਾਰਿਆਂ ਦਾ ਮਣੀਠਾ ਰੋਡ ਆ ਉਸ ਤੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਊਗਾ ਰਿਕਾਰਡ ਚੈੱਕ ਕਰਨ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ ਕਿ ਇਹਨਾਂ ਦੇ ਖਿਲਾਫ ਹੋਰ ਵੀ ਪਹਿਲਾਂ ਕੋਈ ਮਕਦਮੇ ਦਰਜ ਹਨ ਜਾਂ ਨਹੀਂ ਪੜੇ ਲਿਖੇ ਨੇ ਸਰ ਅ ਸਾਰੇ ਕੋਈ 10 10ਵੀਂ 12ਵੀਂ ਤੱਕ ਪੜੇ ਲਿਖੇ ਨੇ ਜੀ ਕੋਈ ਖਾਸ ਜਿਆਦਾ ਐਜੂਕੇਟਡ ਨਹੀਂ ਨਸ਼ਾ ਹੀ ਕੋਈ ਤਸਬੀਹ ਕਰਦੇ ਹੋਰ ਕੰਮ ਹੀ ਕਰਦੇ ਜੋ ਇਹਨਾਂ ਦੀ ਹਾਇਦਕ ਪੁਸ਼ਕਿਸ਼ ਦੇ ਵਿੱਚ ਜੇ ਕਿ ਨਸ਼ੇ ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਬਹੁਤ ਜਿਆਦਾ ਮਾਰਜਨ ਆ ਪ੍ਰੋਫਿਟ ਹੈ ਤੇ ਇਹ ਖੁਦ ਨਸ਼ੇ ਦੀ ਆਦੀ ਨੇ ਤੇ ਇਸ ਕਰਕੇ ਇਹ ਦੇ ਕੰਮ ਦੇ ਵਿੱਚ ਪੈ ਗਏ ਇਹ ਕਿੱਥੋਂ ਦਾ ਕਿੱਥੋਂ ਲੱਭਦੇ ਸੀ ਜੀ ਇਹ ਜੀ ਅੱਗੇ ਜੋ ਅਲੱਗ-ਅਲੱਗ ਤੁਹਾਨੂੰ ਦੱਸਿਆ ਖਾਸ ਤੌਰ ਤੇ ਮਿਰਠਾ ਰੋਡ ਜਿਹੜੇ ਫੈਜਪੁਰ ਏਰੀਆ ਹੋ ਗਿਆ ਕਰਮਪੁਰਾ ਹੋ ਗਿਆ ਲਾਲ ਕੁਆਟਰਸ ਹੋ ਗਿਆ ਸੋ ਇਸ ਏਰੀਆ ਦੇ ਵਿੱਚ ਖਾਸ ਤੌਰ ਤੇ ਨਸ਼ੇ ਦੀ ਸਪਲਾਈ ਕਰਦੇ ਸਨ ਤੇ ਜੋ ਇਸ ਏਰੀਆ ਦੇ ਚੰਗੇ ਲੋਕ ਨੇ ਜੋ ਨਸ਼ੇ ਦੇ ਖਿਲਾਫ ਨੇ ਉਹਨਾਂ ਵੱਲੋਂ ਵੀ ਸਾਨੂੰ ਇਹਨਾਂ ਦੇ ਖਿਲਾਫ ਕਾਫੀ ਸ਼ਿਕਾਇਤਾਂ ਮਸੂਲ ਹੋਈਆਂ ਸਨ ਇਸ ਕਰਕੇ ਸਾਡੀ ਰਡਾਰ ਤੇ ਸਨ ਤੇ ਸਾਡੇ ਵੱਲੋਂ ਆਪਰੇਸ਼ਨ ਕਾਫੀ ਟਾਈਮ ਤੋਂ ਚੱਲ ਰਿਹਾ ਸੀ ਤੇ ਹੁਣੇ ਹੱਥ ਵਿਚਾਈ ਹਨ ਇਹਨਾਂ ਕੋਲੋਂ ਸਾਰੇ ਕੋਲੋਂ ਰਿਕਵਰੀ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਹਾਂ ਸਰ ਜਿੰਨਾਂ ਤੋਂ ਖਰੀਦੇ ਆ ਉਹ ਕੋਈ ਹਲੇ ਫਿਕਰਸ ਪਕੜ ਚ ਆਇਆ ਦੇ ਵਿੱਚ ਨੋਮੀਨੇਟ ਕਰਤਾ ਜੀ ਬਹੁਤ ਜਲਦੀ ਉਹਨਾਂ ਦੇ ਵੀ ਸਾਡੀ ਟੀਮ ਤੇ ਲੱਗੀਆਂ ਹੋਈਆਂ ਹਨ ਉਹਨੂੰ ਬਹੁਤ ਜਲਦੀ ਕਾਬੂ ਕਰਕੇ ਉਹਨਾਂ ਕੋਲੋਂ ਵੀ ਰਿਕਵਰੀ ਕੀਤੀ ਜਾਊਗੀ ਇਹ ਸਰ ਇੰਡੀਵਿਜੂਅਲੀ ਹੈ ਜਾਂ ਟੀਮ ਵਰਕ ਕਰਦੇ ਨੇ ਇਹ ਅਲੱਗ-ਅਲੱਗ ਨਹੀਂ ਜੀ ਤੇਨੇ ਜਾਣੇ ਜੀ